ਇੱਕ ਸ਼ਹਿਰ ਦੇ ਵਿੱਚ ਇੱਕ ਰਾਜੇ ਨੇ ਫ਼ਕੀਰ ਬਾਰੇ ਬਹੁਤ ਸੁਣਿਆ ਸੀ। ਜਿਹੜਾ ਕੋਈ ਗੱਲਾਂ ਕਰੇ, ਕਹਿੰਦਾ ਕਿ ਇੱਥੇ ਇੱਕ ਫ਼ਕੀਰ ਆਇਆ, ਉਹ ਬੜੀਆਂ ਹੀ ਵਿਲੱਖਣ ਜਿਹੀਆਂ ਗੱਲਾਂ ਕਰਦਾ। ਤਾਂ ਜਿਵੇਂ ਜਿਵੇਂ ਰਾਜੇ ਦੇ ਕੰਨਾਂ 'ਚ ਉਸ ਫਿਕ ਫ਼ਕੀਰ ਬਾਰੇ ਬਹੁਤ ਜ਼ਿਆਦੀਆਂ ਗੱਲਾਂ ਪਈਆਂ ਅਤੇ ਉਹਨੂੰ ਵੀ ਉਹਨੂੰ ਮਿਲਣ ਦਾ ਲਈ ਮਨ ਦੇ ਵਿੱਚ ਬੜੀ ਕਾਹਲ ਪੈਦਾ ਹੋਈ ਅਤੇ ਉਹਨੇ ਆਪਣੇ ਸੈਨਿਕਾਂ ਨੂੰ ਸੱਦਿਆ, ਕਹਿੰਦਾ ਕਿ ਤੁਸੀਂ ਉਸ ਫ਼ਕੀਰ ਨੂੰ ਮੇਰੇ ਰਾਜ ਦਰਬਾਰ ਦੇ ਵਿੱਚ ਲੈ ਕੇ ਆਓ। ਤਾਂ ਸੈਨਿਕ ਕਹਿੰਦੇ, ਠੀਕ ਹੈ ਜੀ। ਸੈਨਿਕ ਉਸ ਫ਼ਕੀਰ ਨੂੰ ਲੱਭਣ ਲਈ ਤੁਰ ਜਾਂਦੇ ਆ ਅਤੇ ਕੁਝ ਕੁ ਟਾਈਮ ਬਾਅਦ ਉਹਨਾਂ ਨੂੰ ਉਹ ਫ਼ਕੀਰ ਮਿਲ ਜਾਂਦਾ ਅਤੇ ਜਦੋਂ ਉਹ ਦਰਬਾਰ ਲੈ ਕੇ ਆਉਂਦੇ ਆ ਅਤੇ ਫ਼ਕੀਰ ਆ ਕੇ ਰਾਜੇ ਨੂੰ ਕਹਿੰਦਾ ਕਿ ਸ ਅਸਾਂ ਨੂੰ ਕਿਵੇਂ ਯਾਦ ਕੀਤਾ? ਕਹਿੰਦਾ ਜੀ, ਤਾਂ ਰਾਜਾ ਕਹਿੰਦਾ ਕਿ ਮੈਂ ਸੁਣਿਆ ਕਿ ਤੁਸੀਂ ਬੜੀਆਂ ਵਿਲੱਖਣ ਗੱਲਾਂ ਦੱਸਦੇ ਹੋ। ਰਾਜੇ ਨੇ ਫ਼ਕੀਰ ਤੋਂ ਪੁੱਛਿਆ, ਦੱਸੋ ਫਿਰ ਕੋਈ ਵਿਲੱਖਣ ਗੱਲ। ਇੰਨੇ ਨੂੰ ਫ਼ਕੀਰ ਦੀ ਨਜ਼ਰ ਉੱਥੇ ਬੈਠੀਆਂ ਮੱਖੀਆਂ 'ਤੇ ਪਈ। ਫ਼ਕੀਰ ਨੇ ਕਿਹਾ, ਰਾਜਨ, ਕੁਝ ਚੀਜ਼ਾਂ ਆਪਣੀ ਫਿਤਰਤ ਨਹੀਂ ਛੱਡਦੀਆਂ, ਭਾਵੇਂ ਤੁਸੀਂ ਕੋਈ ਵੀ ਯਤਨ ਕਰ ਲਓ, ਕਿੰਨਾ ਵੀ ਭਲਾ ਕਰ ਲਓ, ਕਿੰਨਾ ਵੀ ਉਹਨਾਂ ਨੂੰ ਸਿਰ 'ਤੇ ਬਿਠਾ ਲਓ। ਉਦਾਹਰਨ ਦਿਓ ਜਰਾ, ਰਾਜੇ ਨੇ ਕਿਹਾ, ਮੱਥੇ 'ਤੇ ਤਿਉੜੀ ਵੀ ਪਾਈ। ਤਾਂ ਫ਼ਕੀਰ ਬੋਲਿਆ, ਕਹਿੰਦਾ, ਮਹਾਰਾਜ, ਜਿਵੇਂ ਕਿ ਮੱਖੀ। ਹਾ ਹਾ ਹਾ, ਇਹ ਵੀ ਕੋਈ ਗੱਲ ਆ? ਮੱਖੀ ਦੀ ਕਿਹੜੀ ਵਿਲੱਖਣ ਗੱਲ ਹੈ? ਅਖੇ ਮੱਖੀ, ਮੈਂ ਇਹਦੀ ਫਿਤਰ ਫਿਤਰਤ ਬਦਲ ਦਿਆਂਗਾ ਅਤੇ ਜੇ ਇਸ ਦੀ ਫਿਤਰਤ ਬਦਲ ਗਈ ਤਾਂ ਤੇਰਾ ਸਿਰ ਕਲਮ ਕਰ ਦਿੱਤਾ ਜਾਏਗਾ, ਇਹ ਰਾਜੇ ਨੇ ਕਹਿ ਦਿੱਤਾ। ਤਾਂ ਉਹ ਜਿਹੜਾ ਆਪਣਾ ਫ਼ਕੀਰ ਸੀਗਾ, ਫ਼ਕੀਰ ਕਹਿੰਦਾ, ਜੀ ਠੀਕ ਹੈ। ਤਾਂ ਉਹ ਕਹਿੰਦਾ, ਤੁਸੀਂ ਬਦਲੋ ਮੱਖੀਆਂ ਦੀ ਫਿਤਰਤ। ਮੰਤਰੀ ਨੇ ਕਿਹਾ, ਮਹਾਰਾਜ, ਇਹ ਕਿਹੜਾ ਵੱਡੀ ਗੱਲ ਹੈ। ਮੰਤਰੀ ਨੇ ਕਿਸੇ ਖਾਲੀ ਜਗ੍ਹਾ 'ਤੇ ਜਾਲ ਲਾ ਦਿੱਤਾ ਅਤੇ ਉਸ ਵਿੱਚ ਤਰ੍ਹਾਂ ਤਰ੍ਹਾਂ ਦੇ ਸੁਗੰਧੀ ਵਾਲੇ ਫੁੱਲ ਪੌਦੇ ਲਾ ਦਿੱਤੇ ਅਤੇ ਉਸ ਵਿੱਚ ਮੱਖੀਆਂ ਦਾ ਲਾਰਵਾ ਛੱਡ ਦਿੱਤਾ। ਜਦੋਂ ਲਾਰਵਾ ਮੱਖੀ ਬਣ ਗਿਆ ਤਾਂ ਉਹਨਾਂ ਨੇ ਫੁੱਲਾਂ 'ਤੇ ਬੈਠਣਾ ਸ਼ੁਰੂ ਕਰ ਦਿੱਤਾ। ਮੰਤਰੀ ਨੇ ਰਾਜੇ ਨੂੰ ਇਸ ਬਾਰੇ ਸੂਚਿਤ ਕੀਤਾ ਕਿ ਮਹਾਰਾਜ, ਮੱਖੀਆਂ ਦੀ ਫਿਤਰਤ ਬਦਲ ਗਈ, ਹੁਣ ਉਹ ਫੁੱਲਾਂ 'ਤੇ ਬੈਠਦੀਆਂ ਹਨ, ਤੁਸੀਂ ਖੁਦ ਚੱਲ ਕੇ ਵੇਖ ਸਕਦੇ ਹੋ। ਅੱਛਾ, ਰਾਜਾ ਇਹ ਸਭ ਕੁਝ ਵੇਖ ਕੇ ਬੜਾ ਹੈਰਾਨ ਹੋਇਆ। ਉਹਨੇ ਕਿਹਾ, ਜਾਓ ਉਸ ਫ਼ਕੀਰ ਨੂੰ ਲੈ ਕੇ ਆਓ ਦਰਬਾਰ ਦੇ ਵਿੱਚ ਬੁਲਾ ਕੇ ਅਤੇ ਅੱਜ ਉਸ ਨੂੰ ਭਰੀ ਸਭਾ ਦੇ ਵਿੱਚ ਝੂਠਾ ਸਾਬਿਤ ਕਰਾਂਗੇ ਅਤੇ ਨਾਲੇ ਉਹਦਾ ਸਿਰ ਕਲਮ ਕਰਾਂਗੇ। ਅਤੇ ਇੰਨੇ ਨੂੰ ਜਿਹੜੇ ਸੈਨਿਕ ਸੀ ਉਹ ਫ਼ਕੀਰ ਨੂੰ ਲੱਭਣ ਤੁਰ ਪੈਂਦੇ ਆ ਅਤੇ ਜਦੋਂ ਉਹਨਾਂ ਨੂੰ ਫ਼ਕੀਰ ਲੱਭਦਾ ਅਤੇ ਉਹ ਲਿਆ ਕੇ ਦਰਬਾਰ ਦੇ ਵਿੱਚ ਪੇਸ਼ ਕਰ ਦਿੰਦੇ ਆ। ਤੇਰੀ ਆਖਰੀ ਇੱਛਾ ਕੀ ਹੈ? ਰਾਜਾ ਕਹਿੰਦਾ ਫ਼ਕੀਰ ਨੂੰ, ਕਹਿੰਦਾ ਛੇਤੀ ਦੱਸ। ਅਤੇ ਫ਼ਕੀਰ ਕਹਿੰਦਾ, ਮਹਾਰਾਜ, ਤੁਸੀਂ ਗਲਤ ਹੋ, ਬੇਸ਼ੱਕ ਤੁਸੀਂ ਮੱਖੀ ਨੂੰ ਫੁੱਲਾਂ 'ਤੇ ਬੈਠਦੇ ਵੇਖਿਆ, ਪਰ ਉਹਨਾਂ ਨੇ ਆਪਣੀ ਫਿਤਰਤ ਨਹੀਂ ਬਦਲੀ। ਮੇਰੀ ਆਖਰੀ ਇੱਛਾ ਇਹ ਆ ਕਿ ਮੇਰੇ ਨਾਲ ਜਿੱਥੇ ਜਾਲ ਲੱਗਿਆ ਹੋਇਆ ਉੱਥੇ ਚੱਲੋ ਅਤੇ ਮੈਂ ਤਾਂ ਜੋ ਇਹ ਸੱਚਾਈ ਨੂੰ ਸਾਬਿਤ ਕਰ ਸਕਾਂ। ਤਾਂ ਰਾਜੇ ਸਮੇਤ ਸਾਰੇ ਸੈਨਿਕ ਵੀ ਉੱਥੇ ਪਹੁੰਚ ਜਾਂਦੇ ਆ। ਜਦੋਂ ਜਾ ਕੇ ਦੇਖਦੇ ਆ ਤੇ ਫ਼ਕੀਰ ਕਹਿੰਦਾ, ਰਾਜਨ, ਮੇਰੀ ਇੱਕ ਇੱਛਾ ਆ, ਇਹਨਾਂ ਸੁਗੰਧਿਤ ਫੁੱਲ ਪੌਦਿਆਂ ਦੇ ਨਾਲ ਨਾਲ ਇੱਥੇ ਕੁਝ ਗੰਦਗੀ ਵੀ ਸੁੱਟ ਦਿੱਤੀ ਜਾਵੇ। ਤਾਂ ਉਹਨਾਂ ਨੇ ਨਾਲ ਨਾਲ ਨਾ ਫੁੱਲਾਂ ਦੇ ਪੌਦਿਆਂ ਦੇ ਗੰਦਗੀ ਵੀ ਸੁੱਟ ਦਿੱਤੀ। ਤਾਂ ਜਦੋਂ ਹੀ ਉਹ ਗੰਦਗੀ ਉੱਥੇ ਸੁਟਵਾ ਦਿੱਤੀ ਗਈ ਅਤੇ ਵੇਖਦੇ ਹੀ ਵੇਖਦੇ ਮੱਖੀਆਂ ਜਿਹੜੀਆਂ ਸਾਰੀਆਂ ਸੀ ਉਹ ਗੰਦਗੀ ਵੱਲ ਉੱਡ ਕੇ ਆ ਗਈਆਂ।
ਇਹ ਸਾਰਾ ਕੁਝ ਵੇਖ ਕੇ ਰਾਜਾ ਬੜਾ ਦੁਖੀ ਹੋਇਆ ਤੇ ਸੋਚਣ ਲੱਗਿਆ ਕਿ ਮੈਂ ਇਸ ਦੀ ਇੰਨੀ ਕੇਅਰ ਕੀਤੀ, ਇਹਨਾਂ ਦੀ, ਇੰਨੇ ਸੁਗੰਧਿਤ ਫੁੱਲਾਂ ਵਿੱਚ ਇਹਨਾਂ ਨੂੰ ਰੱਖਿਆ, ਪਰ ਇਹ ਤਾਂ ਬੜੀਆਂ ਘਟੀਆ ਨਿਕਲੀਆਂ। ਆਖਰ ਇਹ ਜਾ ਕੇ ਗੰਦਗੀ ਦੇ ਉੱਤੇ ਹੀ ਡਿੱਗੀਆਂ। ਇਹਨਾਂ ਨੂੰ ਇਹ ਗੰਦਗੀ ਹੀ ਚੰਗੀ ਲੱਗਦੀ ਹੈ। ਦੁਖੀ ਨਾ ਹੋਵੋ ਰਾਜਨ, ਕੁਝ ਲੋਕ ਇਸ ਮੱਖੀ ਤੋਂ ਵੀ ਗੰਦੇ ਹੁੰਦੇ ਨੇ। ਤੁਸੀਂ ਉਹਨਾਂ ਦੀ ਜਿੰਨੀ ਮਰਜ਼ੀ ਕੇਅਰ ਕਰ ਲਓ, ਜਿੰਨਾ ਮਰਜ਼ੀ ਉਹਨਾਂ ਦਾ ਭਲਾ ਕਰ ਲਓ, ਉਹ ਤੁਹਾਨੂੰ ਟਿੱਚ ਜਾਣਦੇ ਹੋਏ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦੇ। ਤੇ ਇਹਨਾਂ ਸਾਰੀਆਂ ਗੱਲਾਂ ਨੂੰ ਸੁਣਦਿਆਂ ਹੋਇਆਂ ਰਾਜਾ ਸਾਰਾ ਰਾਜ ਪਾਠ ਛੱਡ ਕੇ ਫ਼ਕੀਰ ਦੇ ਨਾਲ ਪੈਦਲ ਹੋ ਤੁਰਿਆ, ਕਿਉਂਕਿ ਸਾਡੀ ਇਹ ਮਨੋਦਸ਼ਾ, ਸਾਡੀ ਸੋਚ ਹੀ ਇੱਦਾਂ ਦੀ ਬਣ ਜਾਂਦੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇਸ ਬੁਰਾਈ ਕਰਨ ਵਾਲੇ ਇਨਸਾਨ ਦੀ ਫਿਤਰਤ ਉਸ ਗੰਦੀ ਮੱਖੀ ਵਰਗੀ ਕੀਤੀ ਜਾ ਸਕਦੀ ਹੈ, ਜਿਹੜੀ ਕਿ ਚੰਗੇ ਜਿਸਮ ਦੇ ਅੰਗਾਂ ਨੂੰ ਛੱਡ ਕੇ ਕੇਵਲ ਜ਼ਖਮਾਂ 'ਤੇ ਬੈਠਣਾ ਹੀ ਪਸੰਦ ਕਰਦੀ ਹੈ। ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਓ। ਧੰਨਵਾਦ।